ਆਪਣਾ ਪੰਜਾਬ ਫਾਊਂਡੇਸ਼ਨ ਅਤੇ ਰੋਟਰੀ ਕਲੱਬ ਚੰਡੀਗੜ੍ਹ ਵੱਲੋਂ ਧੂਰੀ ਦੇ ਮਾਡਰਨ ਸੈਕੂਲਰ ਪਬਲਿਕ ਸਕੂਲ ਵਿੱਚ ਨਕਲੀ ਅੰਗ ਲਗਾਉਣ ਦਾ ਕੈਂਪ ਲਗਾਇਆ ਗਿਆ, ਜਿਸ ਦਾ ਉਦਘਾਟਨ ਮੁੱਖ ਮੰਤਰੀ ਭਗਵੰਤ ਮਾਨ ਦੇ ਮਾਤਾ ਹਰਪਾਲ ਕੌਰ ਵੱਲੋਂ ਕੀਤਾ ਗਿਆ। ਇਸ ਮੌਕੇ ਇੱਕ ਸੌ ਪੰਦਰਾਂ ਦੇ ਕਰੀਬ ਲੋੜਵੰਦ ਵਿਅਕਤੀਆਂ ਦੇ ਨਕਲੀ ਅੰਗ ਲਗਾਏ ਗਏ ਅਤੇ ਦੋ ਦਿਨ ਚੱਲਣ ਵਾਲੇ ਇਸ ਕੈਂਪ ਵਿੱਚ ਲਗਭਗ ਢਾਈ ਸੌ ਦੇ ਕਰੀਬ ਲੋੜਵੰਦਾਂ ਨੂੰ ਨਕਲੀ ਅੰਗ ਲਗਾਏ ਜਾਣਗੇ। ਇਸ ਮੌਕੇ ਲੋੜਵੰਦਾਂ ਨੇ ਕਿਹਾ ਕਿ ਇਹ ਸੰਸਥਾ ਦਾ ਬਹੁਤ ਹੀ ਵਧੀਆ ਉਪਰਾਲਾ ਹੈ, ਕਿਉਂਕਿ ਉਹਨਾਂ ਨੂੰ ਮੌਕੇ ਤੇ ਹੀ ਨਕਲੀ ਅੰਗ ਲਗਾ ਕੇ ਫਿੱਟ ਕਰਕੇ ਦਿੱਤੇ ਜਾਂਦੇ ਹਨ।
ਇਹ ਜੀ ਕੈਂਪ ਆਪਣਾ ਪੰਜਾਬ ਫਾਊਂਡੇਸ਼ਨ ਆ ਸਾਡੀ, ਜਿਹਦੇ ਅਸੀਂ ਪੈਂਹਠ ਡਾਇਰੈਕਟਰਸ ਹੈਗੇ ਆ ਪੂਰੇ ਪੰਜਾਬ ਦੇ ਵਿੱਚ, ਤੇ ਉਹਨਾਂ ਵੱਲੋਂ ਅਤੇ ਰੋਟਰੀ ਕਲੱਬ ਚੰਡੀਗੜ੍ਹ ਵੱਲੋਂ ਮਿਲ ਕੇ ਲਗਾਇਆ ਗਿਆ। ਤੇ ਜਿਹੜੀ ਇੱਥੇ ਵੈਨਿਊ ਅਤੇ ਖਾਣ ਪੀਣ ਦੀ ਸੇਵਾ ਹੈਗੀ, ਉਹ ਮਾਡਰਨ ਸੈਕੂਲਰ ਪਬਲਿਕ ਸਕੂਲ ਧੂਰੀ ਵੱਲੋਂ ਕੀਤੀ ਗਈ ਹੈ। ਇਹ ਕੈਂਪ ਇਸ ਇਲਾਕੇ ਵਿੱਚ ਪਹਿਲਾ ਇਹੋ ਜਿਹਾ ਕੈਂਪ ਆ ਜਿਹਦੇ ਵਿੱਚ ਕੋਈ ਵੀ ਵਿਅਕਤੀ ਜਿਹਦੀ ਲੱਤ ਕੱਟੀ ਹੋਈ ਹੈ ਜਾਂ ਕੂਹਣੀ ਤੋਂ ਨੀਚੇ ਬਾਂਹ ਕੱਟੀ ਹੋਈ ਹੈ, ਉਹਨੂੰ ਅਸੀਂ ਮੌਕੇ ਦੇ ਉੱਤੇ ਹੀ ਇਹ ਅੰਗ ਫ੍ਰੀ ਲਗਾ ਕੇ ਦੇ ਰਹੇ ਹਾਂ। ਸੋ ਸਾਡੇ ਕੋਲ ਅੱਜ ਲਗਭਗ ਇੱਕ ਸੌ ਪੰਦਰਾਂ ਦੇ ਕਰੀਬ ਲੋੜਵੰਦ ਪੂਰੇ ਪੰਜਾਬ ਚੋਂ ਪਹੁੰਚੇ ਨੇ ਤੇ ਕੱਲ੍ਹ ਦਾ ਵੀ ਕੈਂਪ ਹੈਗਾ, ਉਹਦੇ ਵਿੱਚ ਵੀ ਲਗਭਗ ਇੰਨੀ ਨੇ ਦੋ ਸੌ ਤੋਂ ਵਧੇਰੇ ਇਸ ਕੈਂਪ ਦੇ ਵਿੱਚ ਸਾਡੇ ਕੋਲ ਰਜਿਸਟ੍ਰੇਸ਼ਨ ਹੋਈ ਸੀ। ਤੇ ਇਹ ਲੋੜਵੰਦ ਵਿਅਕਤੀਆਂ ਦਾ ਇੱਥੇ ਖਾਣ ਦਾ, ਪੀਣ ਦਾ ਤੇ ਰਹਿਣ ਦਾ ਇੰਤਜ਼ਾਮ ਸਾਡੇ ਵੱਲੋਂ ਕੀਤਾ ਗਿਆ। ਤੇ ਕੈਂਪ ਦੀ ਖਾਸੀਅਤ ਇਹ ਹੈ ਵੀ ਅੱਜ ਹੀ ਨਾਪ ਲੈ ਕੇ ਉਹਨਾਂ ਦਾ ਮੌਕੇ ਤੇ ਜੈਪੁਰ ਤੋਂ ਆ ਟੀਮ ਆਈ ਹੋਈ ਹੈ, ਉਹ ਮੌਕੇ ਦੇ ਉੱਤੇ ਅੰਗ ਬਣਾ ਕੇ ਉਹਨੂੰ ਇੱਥੋਂ ਵਿਅਕਤੀ ਨੂੰ ਜਿਹੜਾ ਹੈਗਾ ਆਪਦੇ ਪੈਰਾਂ ਦੇ ਉੱਤੇ ਚੱਲਦਾ ਕਰਕੇ ਭੇਜਣ। ਦੇਖੋ, ਅਹ ਇਹ ਕੈਂਪ ਪਹਿਲਾਂ ਪਿਛਲੀ ਵਾਰ ਚੰਡੀਗੜ੍ਹ ਲੱਗਿਆ ਸੀਗਾ ਤੇ ਮੈਨੂੰ ਮਹਿਸੂਸ ਹੋਇਆ ਵੀ ਆਪਣੇ ਏਰੀਏ ਵਿੱਚ ਵੀ ਬਹੁਤ ਸਾਰੇ ਲੋਕ ਨੇ, ਤੇ ਮੈਂ ਪਿਛਲੀ ਦੋ ਕੈਂਪਾਂ ਦੇ ਵਿੱਚ ਇੱਥੋਂ ਬੱਸਾਂ ਦੇ ਵਿੱਚ ਲਿਜਾ ਕੇ ਆਪਣੀਆਂ ਬੱਸਾਂ ਦੇ ਵਿੱਚ ਉੱਥੇ ਜਾ ਕੇ ਲਵਾ ਕੇ ਲੈ ਕੇ ਆਇਆ ਸੀ। ਫਿਰ ਮੈਨੂੰ ਸ- ਮਹਿਸੂਸ ਹੋਇਆ ਵੀ ਧੂਰੀ ਆ ਜਿਹੜਾ ਇਹ ਸੈਂਟਰ ਹੈਗਾ, ਇੱਧਰੋਂ ਬਠਿੰਡਾ ਸਾਈਡ ਤੋਂ ਸਾਰੇ ਪਾਸੇ ਤੋਂ, ਵੀ ਕਿਉਂ ਨਾ ਇਹ ਕੈਂਪ ਇੱਥੇ ਲਗਵਾਇਆ ਜਾਵੇ ਤੇ ਤਾਂ ਜੋ ਸਾਡੇ ਇਲਾਕੇ ਦੇ ਜਿਹੜੇ ਲੋਕ ਰਹਿ ਗਏ ਉਹ ਐਡੀ ਦੂਰ ਜਾਣ ਤੋਂ, ਉਹਨਾਂ ਨੂੰ ਵੀ ਇਹ ਮਤਲਬ ਮੌਕਾ ਮਿਲੇ। ਤੇ ਇਹਦੇ ਨਾਲ ਹੀ ਅਸੀਂ ਅਗਲੀ ਡੇਟ ਵੀ ਅਨਾਉਂਸ ਕਰ ਦਿੱਤੀ ਹੈ। ਇਕੱਤੀ ਅਕਤੂਬਰ ਦੇ ਨੇੜੇ ਅਸੀਂ ਇੱਥੇ ਧੂਰੀ ਵਿੱਚ ਹੀ ਇਸੇ ਥਾਂ ਦੇ ਉੱਤੇ ਫਿਰ ਤੋਂ ਕੈਂਪ ਲਾਉਣ ਜਾ ਰਹੇ ਹਾਂ। ਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਵੀਰਾਂ ਨੂੰ ਸੱਦਾ ਦਿੰਦਾ ਵੀ ਜੇਕਰ ਤੁਹਾਡੇ ਪਿੰਡ ਵਿੱਚ ਤੁਹਾਡੇ ਨਜ਼ਦੀਕ ਕੋਈ ਵੀ ਵਿਅਕਤੀ ਐਸਾ ਹੈ ਜਿਹਦੀ ਲੱਤ ਜਾਂ ਬਾਂਹ ਕੱਟੀ ਹੋਈ ਹੈ, ਉਸ ਨੂੰ ਅਸੀਂ ਉਸ ਕੈਂਪ ਵਿੱਚ ਫ੍ਰੀ ਲਗਾ ਕੇ ਦੇਵਾਂਗੇ। ਮੇਰੀ ਇੱਛਾ ਇਹ ਹੈ ਵੀ ਪੰਜਾਬ ਦੇ ਵਿੱਚ ਕੋਈ ਵੀ ਇਹੋ ਜਿਹਾ ਵਿਅਕਤੀ, ਪੂਰੇ ਬਾਰਾਂ ਹਜ਼ਾਰ ਪਲੱਸ ਪਿੰਡ ਨੇ ਜਿੰਨੇ, ਉਹਨਾਂ ਵਿੱਚ ਇੱਕ ਵੀ ਵਿਅਕਤੀ ਇਹੋ ਜਿਹਾ ਨਹੀਂ ਰਹਿਣਾ ਚਾਹੀਦਾ ਜਿਹਨੂੰ ਇਹਦੀ ਜ਼ਰੂਰਤ ਹੋਵੇ ਤੇ ਉਹਦੇ ਕੋਲ ਹੋਵੇ ਨਾ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਸੱਦਾ ਦਿੰਦਾ ਪੂਰੇ ਪੰਜਾਬ ਦੇ ਸਾਰੇ ਵੀਰਾਂ ਨੂੰ, ਭੈਣਾਂ ਨੂੰ ਵੀ ਅਗਰ ਕੋਈ ਵੀ ਲੋੜਵੰਦ ਵਿਅਕਤੀ ਹੈ ਤੇ ਉਹਦਾ ਸੰਪਰਕ ਸਾਡੇ ਨਾਲ ਕਰਾਓ ਤੇ ਅਸੀਂ ਜਿਹੜਾ ਹੈਗਾ ਉਸ ਦੇ ਫ੍ਰੀ ਇਹ ਅੰਗ ਲਾ ਕੇ
ये जो कैंप है जी हमारा, वैसे तो दो हज़ार इक्कीस से हम ये कैंप लगा रहे हैं और ये कैंप में डॉक्टर जगजीत सिंह जो हैं, ये यहाँ से पेशेंट लेके जाते थे। चंडीगढ़ यूनिवर्सिटी में हम कैंप लगाते थे। अभी तक हमने चार हज़ार लोगों को लगाया। तो यहाँ से ले जाने में उनको ये लगा कि पेशेंट को ले जाने में दिक्कत होती है, तो उन्होंने हमें ये सुझाव दिया कि हम यहीं पे कैंप लगा लेते हैं। हमने उसके लिए उनको अपनी रजामंदी दी और हम ये कैंप यहाँ पर लगाए। इस कैंप में अभी तक हमने दो सौ लोगों का रजिस्ट्रेशन किया है और आगे रजिस्ट्रेशन जारी है। अगला कैंप भी हमारा जल्दी ही यहाँ पर लगेगा।
तक तो कोई दिक्कत परेशानी नहीं आई और वैसे भी हमारा हेल्पलाइन नंबर है, हम हम सारे पेशेंट को अपना नंबर देते हैं कि किसी को कोई दिक्कत आए तो हम उसको, हमारा वहाँ चंडीगढ़ में सेंट्रल है, हम उसको ठीक कर देते हैं। कोई चार्ज नहीं करते जी। ये जो अंग है ये सब फ्री ऑफ कॉस्ट हम दे रहे हैं, एक रुपया इसका चार्ज नहीं है। मार्केट में इसकी कीमत बहुत ज़्यादा है और वो फिटमेंट भी प्रॉपर नहीं हो पाती है, इसलिए हमने पूरा वर्कशॉप ही यहाँ पे रखा हुआ है कि साथ के साथ ही उसका मेजरमेंट लेंगे, फिट करेंगे और उसके हिसाब से बना के देंगे जो पेशेंट की ज़रूरत है। रह जाते हैं, हमारा कैंप समय समय पर लगता है, जैसे यहाँ पर भी अगले एक डेढ़ महीने के बाद दोबारा हम कैंप लगा रहे हैं तो वो उसमें दोबारा आ सकते हैं। वैसे हमारा रजिस्ट्रेशन का चलता रहता है, उनका मोबाइल नंबर भी हमारे पास है, हम उनको कॉल करके बुलाते भी रहते हैं।
ਬਹੁਤ ਵਧੀਆ ਜੀ। ਇੱਥੇ ਦੱਸਿਆ ਸੀ ਕਿਸੇ ਨੇ, ਗਰੁੱਪ 'ਚ ਪਾਇਆ ਸੀ ਸਾਡੇ ਵੀ ਉੱਥੇ ਕੈਂਪ ਲੱਗਣਾ ਗਾ, ਸਰਕਾਰ ਮਤਲਬ ਅੰਗ ਲੱਗਣੇ ਨੇ, ਲੱਤਾਂ ਬਾਹਾਂ ਜਿਹਦੀਆਂ ਵੀ ਟੁੱਟੀਆਂ ਭੱਜੀਆਂ ਹੋਈਆਂ ਨੇ। ਮਤਲਬ ਇੱਥੇ ਆ ਕੇ ਇੰਨਾ ਵਧੀਆ ਲੱਗਿਆ ਜੀ, ਇਹਨਾਂ ਨੇ ਬਹੁਤ ਵਧੀਆ ਕੇਅਰ ਕਰੀ ਹੈ, ਖਾਣੇ ਪੀਣੇ ਦਾ ਪ੍ਰਬੰਧ ਹੈ, ਬਾਕੀ ਹੋਰ ਹਰ ਇੱਕ ਸਹੂਲਤ ਹੈ ਇੱਥੇ ਸਾਨੂੰ।
ਤੁਹਾਡੇ ਲੱਗ ਗਿਆ ਜੀ ਲੱਗਣਾ?
ਮੇਰੇ ਨਾਪ ਹੋ ਗਿਆ ਜੀ, ਬਸ ਹੁਣ ਉਹ ਤੋਂ ਬਾਅਦ ਲਾ ਦੇਣੀ ਇਹਨਾਂ ਨੇ। ਇਹਨਾਂ ਦੇ ਵੀ ਲੱਗੇ ਹੋਏ ਨੇ, ਵਧੀਆ ਤੁਰਦੇ ਨੇ, ਵਧੀਆ ਚੱਲਦੇ ਨੇ। ਫਿਰ ਟ੍ਰੇਨਿੰਗ ਦਿੰਦੇ ਨੇ ਤੇ ਚਲਾ ਕੇ ਦਿਖਾਉਂਦੇ ਨੇ ਉਹਨਾਂ ਨੂੰ। ਪਹਿਲਾਂ ਸਹਾਰਾ ਦਿੰਦੇ ਨੇ, ਫਿਰ ਥੋੜ੍ਹਾ ਚਲਾ ਕੇ ਉਸ ਤੋਂ ਬਾਅਦ ਫਿਰ ਉਹ ਇਕੱਲਾ ਆਪਦੇ ਆਪ ਚੱਲਦਾ ਗਾ ਬੰਦਾ। ਫਿਰ ਜਦੋਂ ਜਮੀ ਚੱਲਣ ਲੱਗ ਜਾਂਦਾ, ਫਿਰ ਓਕੇ ਕਰਦੇ।
ਲੋਕਾਂ ਨੂੰ ਕੀ
ਇੱਥੇ ਅੱਜ ਕੈਂਪ ਲਵਾਇਆ ਸੀ, ਲੱਗਿਆ ਸੀ ਤੇ ਸਾਨੂੰ ਆਨਲਾਈਨ ਤੇ ਪਤਾ ਲੱਗਿਆ ਸੀ। ਫਿਰ ਅਸੀਂ ਫਾਰਮ ਭਰਤੇ ਤੇ ਫਾਰਮ ਭਰਤੇ ਇਹਨਾਂ ਨੇ ਸਾਨੂੰ ਮੈਸੇਜ ਭੇਜਤਾ। ਮੈਸੇਜ ਭੇਜਣ ਤੇ ਅਸੀਂ ਇੱਥੇ ਆ ਗਏ ਜੀ। ਇਹਨਾਂ ਦਾ ਬਹੁਤ ਵਧੀਆ ਪ੍ਰੋਗਰਾਮ ਹੈ, ਖਾਣਾ ਵੀ ਦਿੰਦੇ ਨੇ ਨਾਲ, ਚਾਹ ਵੀ ਦਿੰਦੇ ਨੇ ਹੈ ਜੀ। ਤੇ ਲੱਤ ਮੇਰੀ ਲੱਗ ਗਈ ਆ, ਵਧੀਆ ਤੁਰਦਾ ਮੈਂ।
ਇਹ ਇਹ ਲੱਤ ਤੁਹਾਡੀ ਕਾਹਦੇ ਨਾਲ ਕੱਟੀ ਗਈ ਸੀ ਜੀ?
ਇਹ ਮੈਨੂੰ ਸ਼ੂਗਰ ਦੀ ਜੀ ਇਨਫੈਕਸ਼ਨ ਹੋ ਗਈ ਸੀ।
ਅੱਛਾ, ਸ਼ੂਗਰ ਦੀ ਬਿਮਾਰੀ ਸੀ, ਉਹਦੇ ਨਾਲ ਕੱਟੀ ਗਈ।
ਹਾਂ। ਹਾਂ ਜੀ, ਇਨਫੈਕਸ਼ਨ ਹੋ ਗਈ ਸੀ।
ਤੇ ਕਿੰਨੇ ਸਾਲ ਹੋ ਗਏ ਸੀਗੇ ਜੀ?
ਇਹਨੂੰ ਹੋ ਗਏ ਜੀ ਡੇਢ ਸਾਲ ਕੱਟੀ ਨੂੰ।
ਤੇ ਫਿਰ ਬਿਨਾਂ ਲੱਤ ਤੋਂ ਚੱਲਦੇ ਸੀ ਅਜੇ?
ਨਹੀਂ ਜੀ, ਉਹ ਸਕੰਜੇ ਨਾਲ ਚੱਲਦੇ ਤੇ।
ਅੱਛਾ ਜੀ।
ਹਾਂਜੀ।
ਮਤਲਬ ਹੁਣ ਜਿਵੇਂ ਤੁਹਾਡੀ ਅਹ, ਲੱਤ ਲੱਗ ਗਈ ਜੀ, ਕਿਵੇਂ ਦਾ ਮਹਿਸੂਸ ਹੋ ਰਿਹਾ?
ਨਹੀਂ, ਹੁਣ ਲੱਤ ਲੱਗ ਗਈ ਜੀ, ਮੈਂ ਵਧੀਆ ਤੁਰਦਾ ਤੁਰਦਾ, ਕੋਈ ਸਹਾਰਾ ਨਹੀਂ ਲੈਣਾ ਪੈਂਦਾ।
ਡਾਕਟਰ।